ਤਾਂ ਗੱਲ ਕਰਾਂਗੇ ਪੰਜਾਬੀ ਕਲਾਕਾਰ ਤੇ ਅਦਾਕਾਰ Mankirat Aulakh ਦੀ, ਜਿਨੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦੇ ਐ ਦਿਲ ਖੋਲ੍ਹ ਕੇ ਮਦਦ ਕੀਤੀ, ਜਿੰਨੇ ਜੋਗਾ ਹੈਗਾ ਸੀ ਆਪਣੀ ਵਾਹ ਲਾਈ ਤੇ ਸੋਸ਼ਲ ਮੀਡੀਆ ਤੇ ਨਾਲੋਂ ਨਾਲ ਟਰੋਲਿੰਗ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਿਸੇ ਘਰ ਮਨਕੀਰਤ ਔਲਖ ਫਿਰਦਾ ਸੀ ਪੈਸੇ ਵੰਡਦਾ ਤੇ ਕਿਤੇ ਟਰੈਕਟਰਾਂ ਦੀ ਵੀਡੀਓ ਵਾਇਰਲ ਹੁੰਦੀ ਸੀ ਕਿ ਮਨਕੀਰਤ ਔਲਖ ਦੇ ਵੱਲੋਂ ਇੰਨੇ ਟਰੈਕਟਰ ਦਿੱਤੇ ਗਏ ਐ, ਹਰ ਪੱਖੋਂ ਮਦਦ ਜਿਹੜੀ ਕੀਤੀ ਗਈ। ਤਾਂ ਇਸ ਤੋਂ ਬਾਅਦ ਲੋਕ ਟਰੋਲਿੰਗ ਵੀ ਜਿਹੜਾ ਮਨਕੀਰਤ ਔਲਖ ਨੂੰ ਕਰਦੇ ਐ। ਕੋਈ ਕਹਿ ਦਿੰਦਾ ਇਹ ਫੁਕਰ ਹੈ ਜੀ, ਕੋਈ ਕਹਿ ਦਿੰਦਾ ਜੀ ਇਹ ਤਾਂ ਸਿਰਫ ਵੀਡੀਓ ਬਣਾਉਣ ਵਾਸਤੇ ਡਰਾਮਾ ਕਰ ਰਿਹਾ ਹੈ, ਇਹਰਾ ਪੈਸੇ ਫੜਾ ਦਿੰਦਾ ਹੈ ਫਿਰ ਵਾਪਸ ਲੈ ਲੈਂਦਾ ਹੈ। ਤੇ ਟਰੈਕਟਰਾਂ ਤੇ ਵੀ ਗੱਲਾਂ ਚੱਲੀਆਂ ਸੀ ਕਿ ਇਹ ਤਾਂ ਕਿਸੇ ਕੰਪਨੀ ਦੇ ਵੱਲੋਂ ਦਿੱਤੇ ਗਏ ਹੈ ਕਿ ਉਹਨਾਂ ਦੀ ਵਾਹ ਵਹਾਈ ਠੀਕ ਕਰਨ ਵਾਸਤੇ, ਨਾ ਕਿ ਪੱਕੇ ਤੌਰ ਤੇ। ਤਾਂ ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਗੱਲਾਂ ਨਾਲ ਨਾਲ ਸੋਸ਼ਲ ਮੀਡੀਆ ਤੇ ਚੱਲਦੀਆਂ ਸੀ, ਚਰਚਾ ਚੱਲੀ ਸੀ। ਤੇ ਹੁਣ ਉਸੇ ਦੌਰਾਨ ਹੀ ਜਦੋਂ ਹੜ੍ਹਾਂ ਦੌਰਾਨ ਮਨਕੀਰਤ ਔਲਖ ਉੱਥੇ ਮਦਦ ਕਰਦਾ ਫਿਰਦਾ ਸੀ, ਇੱਕ ਵੀਡੀਓ ਵਾਇਰਲ ਹੁੰਦੀ ਹੈ ਕਬੱਡੀ ਖਿਡਾਰੀਆਂ ਦੀ, ਜਿੱਥੇ ਉਹ ਮਦਦ ਦੀ ਗੁਹਾਰ ਲਾਉਂਦੇ ਆ ਵੀ ਸਾਡੀ ਮਦਦ ਕੀਤੀ ਜਾਵੇ। ਤਾਂ ਜਦੋਂ ਇਹ ਵੀਡੀਓ ਮਨਕੀਰਤ ਔਲਖ ਦੇਖਦਾ ਹੈ, ਉਸ ਤੋਂ ਬਾਅਦ ਉਹਨਾਂ ਨਾਲ ਸੰਪਰਕ ਕਰਦਾ ਹੈ, ਉਹਨਾਂ ਤੱਕ ਪਹੁੰਚ ਕਰਦਾ ਹੈ, ਉਹਨਾਂ ਦੇ ਘਰ ਤੱਕ ਪਹੁੰਚਦਾ ਹੈ, ਜਿੱਥੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਤੁਹਾਡਾ ਘਰ ਬਣਾ ਕੇ ਦਿਊਂ, ਹਰ ਪੱਖੋਂ ਤੁਹਾਡੀ ਮਦਦ ਕਰੂੰ। ਤੇ ਇਹ ਵੀ ਕਹਿੰਦਾ ਉਹਨਾਂ ਕਬੱਡੀ ਖਿਡਾਰਨਾਂ ਨੂੰ ਕਿ ਤੁਹਾਡੇ ਵਿਆਹ ਵੇਲੇ ਮੈਂ ਤੁਹਾਨੂੰ ਕਾਰਾਂ ਵੀ ਜਿਹੜੀਆਂ ਗਿਫਟ ਕਰੂੰਗਾ। ਤਾਂ ਹੁਣ ਇਹ ਜ਼ੁਬਾਨ, ਇਹ ਵਾਅਦਾ ਮਨਕੀਰਤ ਔਲਖ ਦੇ ਵੱਲੋਂ ਪੂਰਾ ਕਰ ਦਿੱਤਾ ਗਿਆ ਹੈ। ਕਬੱਡੀ ਖਿਡਾਰਨਾਂ ਨੇ ਰਾਜਨਦੀਪ ਸ਼ਰਮਾ ਤੇ ਜਸ ਸ਼ਰਮਾ, ਤਾਂ ਇਹਨਾਂ ਨੂੰ ਮੋਹਾਲੀ ਦੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਦੇ ਵਿਖੇ ਕਾਰ ਦੀਆਂ ਚਾਬੀਆਂ ਫੜਾਤੀਆਂ। ਤੋਹਫੇ ਵਜੋਂ ਸਵਿਫਟ ਕਾਰ ਜਿਹੜੀ ਉਹਨਾਂ ਨੂੰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਬੱਡੀ ਖਿਡਾਰੀ ਨੇ ਜੁਝਾਰ ਸਿੰਘ, ਉਹਨਾਂ ਨੂੰ ਆਈ ਟਵੰਟੀ ਕਾਰ ਗਿਫਟ ਕੀਤੀ ਗਈ ਹੈ। ਤੇ ਨਾਲ ਇਹ ਵੀ ਕਿਹਾ ਮਨਕੀਰਤ ਔਲਖ ਨੇ ਕਿ ਜਿੰਨੇ ਜੋਗਾ ਉਹ ਹੈਗਾ, ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਲਈ ਮਦਦ ਕਰਦਾ ਰਹੂਗਾ, ਪੰਜਾਬੀ ਹੀ ਪੰਜਾਬੀ ਨਾਲ ਖੜਦਾ ਹੁੰਦਾ। ਤਾਂ ਇਹ ਫੋਟੋਆਂ ਤੇ ਇਹ ਵੀਡੀਓਜ਼ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀਆਂ ਨੇ ਤੇ ਲੋਕ ਆਪੋ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਰੱਖ ਰਹੇ ਆ।